ਹੈ ਜੀ, ਇਹ ਸਾਡੇ ਮਾਤਾ ਜੀ ਬੈਠੇ ਆ ਤੇ ਬੱਸ ਚੜ੍ਹਨ ਲਈ ਇਹ ਇੱਥੇ ਬੈਠੇ ਸੀ। ਆ ਮਾਤਾ ਖੜੀ ਹੈ ਗੱਭੇ ਤੇ ਇੱਕ ਜਨਾਨੀ ਇੱਧਰ ਤੇ ਪੈ ਜਾਣਾ, ਇੱਕ ਨੇ ਇੱਧਰ ਤੇ, ਇੱਕ ਨੇ ਉੱਧਰ।
ਇਹ ਤਸਵੀਰ ਇੱਕ ਬੱਸ ਅੱਡੇ ਦੀ ਹੈ। ਬੱਸ ਅੱਡੇ ਦੇ ਉੱਪਰ ਬੱਸ ਖੜੀ ਹੈ ਤੇ ਸਵਾਰੀਆਂ ਬੱਸ ਚੜ੍ਹਨ ਦਾ ਇੰਤਜ਼ਾਰ ਕਰ ਰਹੀਆਂ ਨੇ। ਇਸੇ ਦੌਰਾਨ ਬੱਸ ਚੜ੍ਹਨ ਦਾ ਇੰਤਜ਼ਾਰ ਕਰ ਰਹੀ ਇੱਕ ਬਜ਼ੁਰਗ ਔਰਤ ਨੂੰ ਕੁਝ ਜਨਾਨੀਆਂ ਘੇਰਾ ਪਾ ਲੈਂਦੀਆਂ ਨੇ ਅਤੇ ਇਹ ਔਰਤਾਂ ਉਸ ਬਜ਼ੁਰਗ ਔਰਤ ਦੇ ਹੱਥਾਂ ਦੀਆਂ ਚੂੜੀਆਂ ਮਿੰਟਾਂ ਸਕਿੰਟਾਂ ਦੇ ਵਿੱਚ ਲੁੱਟ ਕੇ ਫਰਾਰ ਹੋ ਜਾਂਦੀਆਂ ਨੇ।
ਬੱਸ ਵੀ ਨਹੀਂ ਚੜ੍ਹਨਾ ਇਹਨਾਂ ਨੇ। ਆ ਮੁੜ ਗਈਆਂ ਸਾਰੀਆਂ, ਆ ਦੇਖੋ।
ਹੁਣ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਬਜ਼ੁਰਗਾਂ ਨੂੰ ਵੀ ਦਿਖਾਓ ਤਾਂ ਕਿ ਬਜ਼ੁਰਗ ਜਾਗਰੂਕ ਹੋ ਸਕਣ ਅਤੇ ਬੱਸ ਅੱਡਿਆਂ ਦੇ ਉੱਪਰ ਜਾਂ ਹੋਰ ਬਾਹਰ ਕਿਸੇ ਵੀ ਥਾਂ ਦੇ ਉੱਪਰ ਅਜਿਹੀ ਔਰਤ ਜੋ ਲੁਟੇਰੀ ਔਰਤਾਂ ਹੁੰਦੀਆਂ ਨੇ, ਉਸ ਦਾ ਸ਼ਿਕਾਰ ਹੋਣ ਤੋਂ ਬਚ ਸਕਣ।
ਹਾਂਜੀ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਜੀ, ਇਹ ਸਾਡੇ ਮਾਤਾ ਜੀ ਬੈਠੇ ਆ ਤੇ ਬੱਸ ਚੜ੍ਹਨ ਲਈ ਇਹ ਇੱਥੇ ਬੈਠੇ ਸੀ ਮੇਰੀ ਦੁਕਾਨ ਦੇ ਅੱਗੇ। ਤੇ ਜਦੋਂ ਇਹ ਜਿਹੜੀਆਂ ਲੇਡੀਜ਼ ਬੈਠੀਆਂ ਨਾ, ਇਹ ਸਭ ਇੱਕ ਗਰੋਹ ਹੈ, ਤਿੰਨ ਚਾਰ ਜਣੀਆਂ ਨਾ ਇਸ ਨਾਲ ਇਹਨਾਂ ਦੇ ਬੈਠੀਆਂ ਹੋਈਆਂ, ਪੂਰਾ ਗੌਰ ਰੱਖਿਆ ਹੋਇਆ ਆ। ਤੇ ਮਾਤਾ ਜੀ ਦੇ ਨਾ ਹੱਥ 'ਚ ਚੂੜੀਆਂ ਸੀ ਸੋਨੇ ਦੀਆਂ। ਤੇ ਜਦੋਂ ਇਹ ਹੁਣ ਤੁਸੀਂ ਅੱਗੇ ਦੇਖਿਓ, ਵੀਡੀਓ 'ਚ ਆ ਜਾਣਾ ਸਾਰਾ ਹੀ। ਜਦੋਂ ਇਹ ਮਾਤਾ ਬੱਸ ਚੜ੍ਹਨ ਲੱਗਦੀ ਨਾ, ਦੋਵੇਂ ਪਾਸੇ ਤਿੰਨਾਂ ਪਾਸੇ ਘੇਰਾ ਪਾ ਕੇ ਮਾਤਾ ਨੂੰ ਤੇ ਉੱਪਰ ਤੇ ਫਿਰ ਮਾਤਾ ਨੂੰ ਪਿੱਛੇ ਜੱਫੀ ਪਾ ਕੇ ਦੋ ਜਣੀਆਂ ਨੇ ਬਾਹਾਂ ਫੜ ਕੇ ਉਹਦੀਆਂ ਤੇ ਬੰਗਾਂ ਲਾਹ ਲਈਆਂ ਤੇ ਬਕਾਇਦਾ ਬੱਸ ਵੀ ਨਹੀਂ ਚੜ੍ਹੀਆਂ। ਤੇ ਤੁਹਾਨੂੰ ਹੁਣ ਅੱਗੇ ਦੇਖ ਲਿਓ ਤੁਸੀਂ, ਤੁਹਾਡੇ ਸਾਹਮਣੇ ਆ ਜਾਣਾ। ਮੈਂ ਥੋੜ੍ਹੀ ਜਿਹੀ ਵੀਡੀਓ ਅੱਗੇ ਕਰਦਾ। ਹੁਣ ਬੱਸ ਆਏਗੀ ਇੱਥੇ ਤੇ ਜਿੱਦੇ ਬੱਸ ਆਣੀ ਨਾ ਉਹਨਾਂ ਨੇ, ਦੇਖੋ ਆਹ ਹੁਣ ਆਣੀ ਬੱਸ। ਥੋੜ੍ਹੀ ਜਿਹੀ ਵੀਡੀਓ ਅੱਗੇ ਪਿੱਛੇ ਹੋ ਗਈ। ਆ ਦੇਖੋ, ਇਹ ਦੇਖੋ, ਇਹ ਹੁਣ ਬੱਸ ਆਈ ਨਾ, ਇਹ ਬੱਸ ਆ ਗਈ। ਤੇ ਦੇਖਿਓ ਮਾਤਾ ਵਿੱਚ ਉਹ ਗੱਭੇ ਖੜੀ ਹੈ, ਆ ਮਾਤਾ ਖੜੀ ਹੈ ਗੱਭੇ ਤੇ ਇੱਕ ਜਨਾਨੀ ਇੱਧਰ ਤੇ ਪੈ ਜਾਣਾ, ਇੱਕ ਨੇ ਇੱਧਰ ਤੇ, ਇੱਕ ਨੇ ਉੱਧਰ ਤੇ, ਤੇ ਉਹਨਾਂ ਨੇ ਗੱਭੇ ਲੈਣਾ। ਦੇਖਿਓ ਉੱਪਰੀਆਂ ਬਾਂਹ ਪਾ ਲੈਣੀ ਉਹਨਾਂ ਦੇ। ਇਹ ਆ ਦੇਖਿਓ ਹੁਣੇ ਤੁਸੀਂ, ਉਹ ਦੇਖਿਓ ਮਾਤਾ ਦੇ ਉੱਪਰ ਬਾਂਹ ਰੱਖ ਲਈ ਤੇ ਦਿਖਦਾ ਵਾ ਤੁਹਾਨੂੰ। ਇਹ ਇਹਨੇ ਜਨਾਨੀ ਨੇ ਦੂਸਰੀ ਨੇ ਵੀ ਉੱਪਰ ਦੇ, ਆ ਦੇਖੋ ਉੱਪਰ ਦੇ ਬਾਂਹ ਘੁਮਾਤੀ। ਆ ਦੇਖੋ, ਇੱਕ ਉਧਰ ਪਰਲੇ ਪਾਸੇ ਚੱਲ ਗਈ, ਇੱਕ ਇੱਧਰ ਚੱਲ ਗਈ।
ਇਹ ਆ ਦੇਖੋ, ਆ ਦੇਖੋ, ਇਹ ਫੜ ਲਈ ਮਾਤਾ। ਆ ਇੱਕ ਉਧਰ ਪੈ ਗਈ, ਦੂਸਰੇ ਪਾਸੇ ਤੇ ਘੁੰਮ ਕੇ ਗਈ। ਤੁਸੀਂ ਇਹ ਦੇਖਿਓ, ਇਹ ਲੇਡੀਜ਼ ਨੇ ਨਾ ਬੱਸ ਵੀ ਨਹੀਂ ਜਾਣਾ ਇਹਨਾਂ ਨੇ। ਇਹਨਾਂ ਨੇ ਬਜ਼ੁਰਗ ਮਾਤਾ ਦੀ ਨਾ ਬਾਲੀਆਂ, ਸੌਰੀ ਸੌਰੀ, ਤੇ ਬੰਗਾਂ ਖੋਲੀਆਂ ਦੋਨੋਂ ਹੱਥਾਂ ਦੀਆਂ। ਦੇਖੋ, ਚੜੀਆਂ ਨਹੀਂ ਹੈ, ਆ ਮੁੜ ਗਈਆਂ ਸਾਰੀਆਂ। ਆ ਦੇਖੋ, ਆ ਸਭ ਚਲ ਗਈਆਂ ਵਾਪਸ, ਚੜਿਆ ਕੋਈ ਨਹੀਂ। ਇਹ ਵੀ ਲੇਡੀਜ਼ ਚੜੀ ਨਹੀਂ ਹੈਗੀ, ਇਹ ਵੀ ਇੱਥੇ ਬੈਠੀ ਸੀ। ਇੱਕ ਇਹ, ਇੱਕ ਇੱਧਰ ਜਿਹੜੇ ਪਰਸ ਪਾਇਆ ਵਾ ਮੋਟੀ ਜਿਹੀ। ਇਹ ਦੇਖੋ, ਆਹ ਦੇਖੋ, ਇੱਦਾਂ ਚੋਰੀ ਹੋਈ। ਇਸ ਕਰਕੇ ਧਿਆਨ ਨਾਲ। ਅੱਜ ਇਹਨਾਂ ਨੇ ਵੀਰਵਾਰ ਦਾ, ਕਿਉਂਕਿ ਮੱਥਾ ਟੇਕਣ ਸਾਰੇ ਆਉਂਦੇ ਆ, ਰਸ਼ ਹੁੰਦਾ ਹੈ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਥੇ ਰਸ਼ ਹੁੰਦਾ ਹੈ, ਉਸ ਹਿਸਾਬ ਨਾਲ ਫਿਰ ਇਹ ਆਹ ਦੇਖੋ, ਆਹ ਹਾਲ ਹੈ। ਆਹ ਬੈਠੀਆਂ ਫਿਰ ਦੇਖ ਲਓ, ਇੱਥੇ ਬੈਠੀ ਨਾ ਗੱਭੇ ਮਾਤਾ ਬੈਠੀ, ਪੂਰਾ ਐਨ ਧਿਆਨ ਰੱਖਿਆ ਇਹਨਾਂ ਨੇ। ਦੇਖੋ, ਮਾਤਾ ਨੇ ਬੰਗਾਂ ਪਾਈਆਂ ਹੋਈਆਂ, ਹੁਣ ਮਾਤਾ ਦੀਆਂ ਬੰਗਾਂ ਹੈ ਨਹੀਂ ਕੋਲ।